ਲਓ ਵੀ ਦੋਸਤੋ, ਦੁਨੀਆ ਭਰ ਦਾ ਮਸ਼ਹੂਰ ਪਿੰਡ ਮਲਾਨਾ, ਜਿੱਥੇ ਦੇਸ਼ਾਂ ਵਿਦੇਸ਼ਾਂ ਤੋਂ ਲੋਕ ਆਉਂਦੇ ਆ ਇੱਥੇ ਉਹ ਖਾਸ ਚੀਜ਼ ਲੈਣ। ਤੁਹਾਨੂੰ ਅੱਗੇ ਅੱਗੇ ਸਾਰੀ ਵੀਡੀਓ 'ਚ ਜਾਣਕਾਰੀ ਦੇਵਾਂਗੇ, ਜੁੜੇ ਰਹੋ ਬਸ। ਲੈ ਬਈ, ਆਹ ਟੱਪਣਾ ਹੁਣ ਇੱਥੋਂ ਰਾਹ ਆ। ਉਹ ਜਾਂਦਾ ਗੱਭਰੂ ਜਵਾਨ ਰਾਹ ਕਲੀਅਰ ਕਰਨ। ਮਲਾਨਾ ਦੀ ਧਰਤੀ ਤੇ ਖੜੇ ਨੇ ਚੋਬਰ।
ਬਾਹਲੇ ਤਗੜੇ ਲੈਵਲ ਤੇ ਪੰਗਾ ਲਿਆ ਚੋਬਰਾਂ ਨੇ। ਵਾਟਰਫਾਲ ਤੇ ਆ ਲੱਕੜਾਂ ਚੱਕ ਕੇ ਪਾਸੇ ਕਰਨੀਆਂ ਤੇ ਫੇਰ ਗੱਡੀ ਲੰਘੂਗੀ। ਓ ਹੋ ਹੋ ਓਏ ਬਈ, ਆਹ ਚੀਜ਼ ਐਡਵੈਂਚਰ ਸਿਰਾ ਭੈਣ ਚੋ। ਮਾਹੌਲ ਆ ਇਹ ਮਲਾਨਾ ਦਾ ਰਸਤਾ ਹੈ ਕਹਿੰਦੇ। ਦੇਖੋ, ਲੱਗਦੀ ਤੀ ਦਿੱਲੀ ਦੀ ਤੇ ਮਾਲ ਸੀ ਮਲਾਨਾ ਦਾ।
ਗਿਆ ਗੱਭਰੂ, ਰਾਹ ਬਣਾਊ ਹੁਣ ਆਪਣੇ ਲਈ। ਧਰਮ ਨਾਲ ਇੰਨਾ ਗੰਦਾ ਥਾਂ ਨਾ ਬਈ ਇਹ, ਇੱਕ ਗੱਡੀ ਜੋਗੀ ਥਾਂ ਇੱਥੋਂ ਲੰਘਣ ਨੂੰ। ਕੋਈ ਨਾ ਆਇਓ, ਆਪਦੇ ਰਿਸਕ ਤੇ ਆਇਓ ਜਿਹੜੇ ਨੇ ਆਉਣਾ ਇੱਧਰ। ਖਾਸਾ ਭਾਰਾ ਕੰਮ ਆ ਇਹ। ਲੈ ਬਈ, ਉਹ ਸਾਹਮਣੇ ਮਲਾਨਾ ਪਿੰਡ ਆ ਗਿਆ। ਆ ਇਧਰੋਂ ਆਹ ਟਰੈਕ ਸ਼ੁਰੂ ਹੁੰਦਾ ਇੱਥੋਂ। ਆ ਜਿਹੜੀ ਆ ਲਾਈਨ ਜੀ ਦਿਖੀ ਜਾਂਦੀ ਆ, ਐਂ ਜਾਂਦੇ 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 ਉੱਥੋਂ ਐਂਟਰੀ ਹੋ ਜੂਗੀ, ਫਿਰ ਐਂ ਪਹੁੰਚ ਜਾਵਾਂਗੇ। ਠੀਕ ਹੈ, ਹੁਣ ਬਸ ਇਸੇ ਦਾ ਟਰੈਕ ਕਰਨਾ ਹੈ। ਕਹਿੰਦੇ ਮਲਾਨਾ ਜਾਣਾ, ਮਲਾਨਾ ਜਾਣਾ। ਵਗ ਜਾਓ ਮਲਾਨਾ, ਕਰ ਲਿਓ ਮਿਲਣੀਆਂ ਉੱਥੇ ਕੰਬਲ ਵਾਲੇ। ਕੰਬਲ ਮਿਲਣਗੇ ਮਿਲਣੀਆਂ ਵਾਲੇ ਉੱਥੇ ਜਾ ਕੇ। ਇਸੇ ਤੇ ਕੀੜਾ ਸੀ, ਮਲਾਨਾ ਜਾਣਾ, ਮਲਾਨਾ ਜਾਣਾ, ਮਲਾਨਾ ਜਾਣਾ, ਮਲਾਨਾ ਕਹਿੰਦਾ ਇਹ। ਕਹਿੰਦੇ ਮਿੱਤਰਾਂ ਦਾ ਕੰਮ ਕੋਈ ਬਹਾਨੇ ਵਾਲਾ ਨਹੀਂ, ਪੇਪਰਾਂ 'ਚ ਮਾਲ ਆ ਮਲਾਨੇ ਵਾਲਾ ਨਹੀਂ। ਇਹ ਉਹ ਮਲਾਨੇ ਚੱਲੇ ਜਿਹੜਾ ਅਰਜਨ ਕਹਿੰਦਾ। ਟਰੈਕਿੰਗ ਸ਼ੁਰੂ ਕਰਤੀ।
ਇਹ ਕਿੱਥੇ ਆ ਗਏ? ਕਹਿੰਦੇ ਉੱਥੇ ਆ ਗਏ ਜਿੱਥੇ ਦੁਨੀਆ ਭਰ ਦਾ ਸਭ ਤੋਂ ਤਕੜਾ ਮਾਲ ਮਿਲਦਾ ਹੈ। ਕਹਿੰਦੇ ਮਲਾਨਾ ਹੈ। ਔਜਲੇ ਹੋਰੀਂ ਵੀ ਕਹਿੰਦੇ ਮਲਾਨਾ ਮਲਾਨਾ ਕਰਦੇ ਇੱਥੇ ਆਏ ਸੀ ਤੇ ਚੋਬਰ ਵੀ ਪਹੁੰਚੇ ਨੇ।
नहीं, ये जो मलाना गांव है, ये बात सच्ची है कि यहाँ के लोग टच नहीं करने देते?
हाँ, एक दूसरे को कोई टच नहीं करने देगा।
हाँ।
आप चाहे लाख रुपया देंगे तो भी वो नीचे रखाएंगे, जैसे माल वगैरह लेंगे।
हाँ।
ठीक है। माल भी नीचे रखेंगे, छूने नहीं देंगे आपको, छूने नहीं देंगे।
छूने नहीं देंगे?
छूने नहीं देंगे।
अगर छू ले तो?
नहीं, नहीं छूने देंगे, आपको जुर्माना देना पड़ेगा।
अच्छा, कितना जुर्माना देना पड़ेगा?
जैसे 4000 हो गया, 5000 हो गया, ऐसे।
अच्छा, अगर किसी को छू लिया तो यहाँ पे?
हाँ, और वहाँ पे मंदिर है, मंदिर बिल्कुल पास में नहीं छूना। और एक दीवारें हैं वहाँ पे, वो अपने आप बता देंगे, तो वो छूना वो छूना नहीं।
वो छूनी नहीं है। ठीक है, यहाँ पे माल लीगल है?
हाँ, बाकी कोई चक्कर नहीं।
कितना मर्जी लो।
हाँ, लीगल है। ऐसा पीने खाने के लिए ऐसा भी लेके जाओगे, नीचे कहीं पकड़े जाओगे, क्या फायदा है?
अच्छा, कितना अगर लेके जाना हो तो कितना?
एक आध तोला अपना पियो, खाओ, यही।
एक आध तोला ले जा
एक आध तोला ले जाओ, ज्यादा क्या लेके जाना है, पीने खाने वाले।
वो जो वो ग्रीन ग्रीन से ये खेत है माल?
ये तो जौ बीजा है।
जौ बीजा है।
हाँ, जो माल खाली पड़ा है ना, जो अभी खाली पड़ा है ना, ये हाँ, अभी तो ये खुदाई होगी, बर्फ आ गई तो जैसे लगे
ये खेत जो हाँ, वो ऊपर है।
खुदाई करना पड़ेगा, अब माल
तो एक बिग्घे में कितना माल हो जाता है?
अब ये तो
ना, उसे उतारते कैसे हो माल को?
हाथ से ही निकालते रहो।
हाथ से निकालते हो, बाद में हाथ से निकाल कर ऐसे ऐसे पौधों के ऊपर हाथ घिसाते हो?
हाँ, ऐसे रबिंग होता है।
रबिंग करके फिर ऐसे। हाँ भाई।
ਪਾਣੀ ਨਹੀਂ ਪੀਤਾ, ਕੁਝ ਨਹੀਂ ਖਾਦਾ। ਚੋਬਰ ਕਿਲੋ ਘੱਟੋ ਘੱਟ ਵੀ ਤਿੰਨ ਬੋਤਲਾਂ ਪੀ ਕੇ ਪਾਣੀ ਦੀਆਂ ਤੇ ਮਤਲਬ 3-2.5 ਕਿਲੋ ਖਾ ਕੇ ਹੋਣਗੇ
ਚਾਕਲੇਟਾਂ। 10 ਸਟੈਪ ਚੜ੍ਹਦੇ ਨੇ ਚਾਕਲੇਟਾਂ।
ਚੋਬਰਾਂ ਦੀ ਧੂਆਂ ਨਿਕਲ ਗਿਆ ਸਾਹ।
ਧੂਆਂ ਨਿਕਲਣਾ ਹੀ 4 ਕਿਲੋਮੀਟਰ ਥੋੜਾ।
ਉਹੀ ਕੱਛੂ ਕੁੰਮੇ ਦੀ ਚਾਲ, ਤੁਰਿਆ ਹੀ ਆਇਆ, ਤੁਰਿਆ ਹੀ ਆਇਆ, ਪਹੁੰਚ ਗਿਆ ਲੈ ਤੇ ਕਿਤੇ।
ਨਾ ਤਾਂ ਠੰਡ ਲੱਗੇ,
ਘਰ ਵੀ ਲੱਕੜ ਦੇ ਇਹਨਾਂ ਦੇ।
ਹੂੰ।
ਆ ਦੇਖ ਲੱਕੜਾਂ ਕਿਵੇਂ ਕਿੱਥੋਂ ਦਾ ਰੱਖੀਆਂ ਜਾ।
ਇੱਟਾਂ ਦੇ ਬਾਅਦ ਤਾਂ ਨਹੀਂ ਬਣਾਉਂਦੇ ਜੀ ਇੱਥੇ, ਕਿਉਂ
ਆ ਦੇਖ, ਆ ਸਾਰਾ ਘਰ ਲੱਕੜ ਦਾ ਹੀ ਇੱਧਰ ਲੱਗ।
ਬਰਫ਼ ਵੀ ਦੇਖੋ।
ਵਗੈਰਾ ਆਇਆ ਰਹਿੰਦਾ।
ਹਾਂ, ਦੇਖ, ਆਹ ਇੱਧਰ
ਤੇ ਉੱਥੇ ਸਲਾਬਾ ਜਾਊਗਾ ਸਾਰਾ, ਤੇ ਉੱਤੇ ਇਹਨਾਂ ਨੇ ਟੀਨ ਪਾਏ ਹੁੰਦੇ ਆ।
ਠੀਕ ਹੈ।
ਵੀ ਛੱਤ ਦੀ ਖਰਾਬ ਨਾ ਹੋਵੇ, ਛੱਤ ਨਾ ਖਰਾਬ ਹੋਵੇ। ਉਹ ਤਾਂ ਨੌਨ ਵੈਜ ਗੱਲ ਨਿਕਲਣ ਲੱਗੀ ਸੀ, ਮਾਫ ਕਰਿਓ।
ਕੰਟਰੋਲ।
ਹਾਂ, ਇੱਥੇ ਹੁਣ ਮੰਦਰ
ਹਾਂ, ਇੱਥੋਂ ਦੇ ਲੋਕਲ ਬਾਈ ਨੇ।
ਦੇਖ ਲਾਂਗੇ ਬਈ, ਹੁਣ ਆ ਗਏ, ਹੁਣ ਦੇਖ ਕੇ ਹੀ ਚੱਲੀਏ। ਹਾਂ, ਉਹ ਕਹਿੰਦਾ ਕਿ ਮਿੱਤਰਾਂ ਦਾ ਕੰਮ ਕੋਈ ਬਹਾਨੇ ਵਾਲਾ ਨਹੀਂ, ਪੇਪਰਾਂ 'ਚ ਮਾਲ ਆ ਮਲਾਨੇ ਵਾਲਾ ਨੀ। ਇਹ ਉਹ ਮਲਾਨਾ ਸੱਜਣੋ ਜਿਹੜਾ ਅਰਜਨ ਕਹਿੰਦਾ ਹੁੰਦਾ ਗੀਤਾਂ 'ਚ, ਉਹ ਮਲਾਨੇ ਪਹੁੰਚ ਗਏ।
ਉੱਪਰ ਆਏ।
ਵਾਲਾ ਮਲਾਨਾ ਬਈ, ਕਰੀਮ ਹੈ ਨਾ ਜਿਹੜੀ ਇਹਨਾਂ ਤੋਂ ਸਮਾਨ ਮਿਲਦਾ।
ਲੋ ਵੀ ਦੋਸਤੋ, ਆ ਇੱਥੋਂ ਦਾ ਮੰਦਿਰ ਹੈਗਾ। ਕਰੋ ਜੀ ਚੈੱਕ, ਇਹ ਆ ਮੰਦਿਰ।
ਇਹ ਤਾਂ ਕਿਹੜੀ ਕੰਟਰੀ ਹੈ?
ਇਹ ਸਭ ਬੈਸਟ ਕੰਟਰੀ ਹੈ ਭਾਈ।
ਆ ਕੀ ਚੀਜ਼ਾਂ ਨੇ ਹੈ?
ਸਿੰਘਾਂ ਵਾਲਾ ਮਲਾਨਾ ਦੇ ਮੰਦਰ ਚ ਆ।
ਨਹੀਂ, ਆ ਕੇ ਆਹ ਘੋੜੇ, ਆਹ ਕੀ ਇਹਨਾਂ ਦਾ ਹੀ ਪਤਾ ਹੋਊਗਾ ਬਾਈ, ਇਹਨਾਂ ਦਾ ਹੀ ਹਨਾ।
ਬਾਈ ਇਹ ਤਾਂ ਕੁਦਰਤੀ ਰਿਕਾਰਡ ਹੋ ਗਈ ਸਾਡੇ ਕੋਲੇ ਤੇ ਸਾਨੂੰ ਵੀ ਨਹੀਂ ਸੀ ਪਤਾ ਲੱਗਣਾ ਨਹੀਂ ਤਾਂ। ਤੇ ਇੱਕ ਪ੍ਰੂਫ ਦੇ ਆਧਾਰ ਤੇ ਹੀ ਦੇਖ ਲਓ ਹੁਣ ਆਹ ਬੰਦਾ ਉਹ ਮੰਦਰ ਕੋਲੇ ਜਾਈ ਜਾਂਦਾ ਤੇ ਮਗਰੋਂ ਉਹ ਜਿਹੜੇ ਉੱਥੇ ਬਾਬੇ ਬੈਠੇ ਉਹਨਾਂ ਨੇ ਡਾਟ ਚੱਕਦਾ ਕਿ ਉਹ ਸਾਡੇ ਮੰਦਰ ਕੋਲ ਨਾ ਜਾ, ਹੱਥ ਨਾ ਲਾਈ ਉਹਨੂੰ। ਬਈ ਬਹੁਤ ਜ਼ਿਆਦਾ ਸਖਤਾਈ ਆ ਉਹ ਪਿੰਡ ਦੀ ਇਹ, ਨਾ ਤਾਂ ਉਹ ਹੱਥ ਲਾਉਣ ਕਿਸੇ ਨੂੰ ਤੇ ਨਾ ਲਵਾਉਣ, ਨਾ ਉਹਦੇ ਧਾਰਮਿਕ ਸਥਾਨਾਂ ਤੇ ਹੱਥ ਲਵਾਉਣ ਦੇਣ।
ਇਹ ਆ ਬਈ ਮਲਾਨਾ ਦਾ ਮੰਦਿਰ ਆ। ਬਾਈ ਉਹਨਾਂ ਕੋਲੇ ਜਾਣ ਦੀ ਕੋਸ਼ਿਸ਼ ਕਰਨ ਲੱਗਿਆ ਸੀ ਤੇ ਜਵਾਕਾਂ ਨੇ ਇਹਨੂੰ ਹੱਥ ਨਹੀਂ ਲਾਇਆ। ਕੋਈ ਇਹਨਾਂ ਦਾ ਆਧਾਰ ਕਾਰਡ ਨਹੀਂ, ਕੋਈ ਇਹਨਾਂ ਦੀ ਵੋਟ ਨਹੀਂ, ਡੱਕਾ ਨਹੀਂ ਇਹਨਾਂ ਦਾ। ਨਾ ਇਹ ਪੁਲਿਸ ਨੂੰ ਮੰਨਦੇ ਆ, ਮਾਲ ਬਣਾਉਂਦੇ ਆ, ਉਗਾਉਂਦੇ ਆ, ਵੇਚਦੇ ਆ। ਠੀਕ ਆ, ਜਿਹੜਾ ਸੁਪਰ ਦਾ ਮਾਲ ਆ ਇੱਥੋਂ ਪੂਰਾ ਇੱਥੇ ਮਿਲਦਾ 6000 ਨੂੰ ਤੋਲਾ, ਜਿਹੜਾ ਕੈਲੀਫੋਰਨੀਆ 'ਚ ਮਿਲਦਾ ਸੇਮ ਉਹਦੇ ਨਾਲ ਦਾ ਮਿਲਦਾ।
ਤੇ ਉਹ ਆਪਣੇ ਲੁਧਿਆਣੇ ਲੁਧਿਆਣੇ ਚੰਡੀਗੜ੍ਹ ਮਿਲ ਜਾਂਦਾ 12-13 ਹਜ਼ਾਰ ਨੂੰ, 15,000 ਨੂੰ ਵੀ ਮਿਲ ਜਾਂਦਾ। ਇੱਥੇ 5-6 ਹਜ਼ਾਰ ਨੂੰ ਮਿਲਦਾ। ਕੋਈ ਇਹਨਾਂ ਦਾ ਆਧਾਰ ਕਾਰਡ ਨਹੀਂ, ਕੋਈ ਇਹ ਵੋਟ ਪਾਉਣ ਨਹੀਂ ਜਾਂਦਾ। ਪੁਲਿਸ ਆਉਂਦੀ ਆ, ਪੁਲਿਸ ਨੂੰ ਇਹ ਮਗਰ ਪੈ ਜਾਂਦੇ ਆ, ਪੁਲਿਸ ਨੂੰ ਡੱਕਰ ਦਿੰਦੇ ਆ। ਕਿਸੇ ਦੀ ਨਹੀਂ ਮੰਨਦੇ ਪੁਲਿਸ ਦੀ। ਇਹ ਕਹਿੰਦੇ ਵੀ ਅਸੀਂ ਜਿਹੜਾ ਅਲੈਗਜ਼ੈਂਡਰ ਸੀਗਾ ਦੀ ਗ੍ਰੇਟ, ਉਹਦਾ ਵੰਸ਼ ਆ ਅਸੀਂ। ਆਪਦੇ ਆਪ 'ਚ ਹੀ ਰਾਜੇ ਆ ਇਹ। ਆਹ ਜਵਾਕ ਫਿਰਦਾ, ਇਹਨੂੰ ਹੱਥ ਨਹੀਂ ਲਾ ਸਕਦੇ, ਦੂਰ ਭੱਜ ਜਾਂਦੇ, ਚੀਕਾਂ ਮਾਰਨ ਲੱਗ ਜਾਂਦੇ ਆ।
ਆ ਮਲਾਨਾ ਪਿੰਡ ਦਾ ਜੀ ਮੰਦਿਰ ਹੈ। ਪਹੁੰਚ ਗਏ ਅਸੀਂ ਇੱਥੇ। ਜਵਾਕ ਚੱਲੇ ਜੇ ਉਹੀ ਫਿਰਦੇ ਆ ਇੱਥੇ, ਇਹਨਾਂ ਨੂੰ ਕੋਈ ਫਿਕਰ ਨਹੀਂ ਵੀ ਸਕੂਲ ਸਕਾਲ ਜਾ ਵੜੀਏ, ਕੋਈ ਪੜ੍ਹ ਲਈਏ ਦੋ ਅੱਖਰ, ਐਂ ਤੁਰੇ ਫਿਰਦੇ ਆ। ਆਹ ਬੈਠੇ ਆ ਸਾਰੇ ਬਈ। ਇਹ ਇੱਥੇ ਨਾ ਤਾਂ ਕਿਸੇ ਬੰਦੇ ਬੁੜੀ ਨੂੰ ਹੱਥ ਜੇ ਮਾੜਾ ਜਿਹਾ ਲੱਗ ਗਿਆ ਜਾਂ ਇਹਨਾਂ ਦੇ ਕਿਸੇ ਧਾਰਮਿਕ ਸਥਾਨ ਨੂੰ ਹੱਥ ਉੱਥ ਲੱਗ ਗਿਆ, 3500 ਰੁਪਏ ਦਾ ਜੁਰਮਾਨਾ ਹੈ। ਤੇ ਉਹ ਤੋਂ ਬਾਅਦ ਪਤਾ ਨਹੀਂ ਹੋਰ ਕਿਵੇਂ ਖਹਿੜਾ ਛੱਡਣਗੇ ਇਹ। ਇਹਨਾਂ ਦਾ ਮਾਹੌਲ ਹੀ ਡਿਫਰੈਂਟ ਹੈ ਇੱਥੇ, ਠੀਕ ਹੈ।
ਕਹਿੰਦਾ ਬਾਈ ਇਹਨਾਂ ਦੇ ਨਾ ਇੱਥੇ ਇਹ ਹੱਥ ਨਹੀਂ ਲਾਉਂਦੇ, ਬਾਹਰ ਜਿਹੜਾ ਬੰਦਾ ਵੀ ਆਉਂਦਾ ਕਿਸੇ ਨੂੰ ਹੱਥ ਨਹੀਂ ਲਾਉਣਾ, ਨਾ ਵੀ ਕਿਸੇ ਨੂੰ ਹੱਥ ਲਾਉਣ ਦੇਣਾ ਇਹਨਾਂ ਨੇ। ਆਹ ਦੇਖੋ ਨਾ ਬੱਚੇ ਖੇਡ ਰਹੇ ਆ, ਇੱਥੇ ਖੜ੍ਹ ਸਕਦੇ ਆ, ਉੱਥੇ ਨਹੀਂ ਜਾ ਸਕਦੇ।
ਬਸ ਨਾ ਇਹਨਾਂ ਦੀ ਇੱਥੇ ਕਿਸੇ ਚੀਜ਼ ਨੂੰ ਹੱਥ ਲਾਉਣਾ ਤੇ ਨਾ ਇਹਨਾਂ ਦੇ ਨੇੜੇ ਜਾ ਸਕਦੇ ਆ। ਤੇ ਇੱਥੇ ਜੁਰਮਾਨਾ 3500।
ਇਹ ਕਹਿੰਦੇ ਆ ਵੀ ਕਿਸੇ ਵੀ ਬੰਦੇ ਬੁੜੀ ਨੂੰ ਊਂ ਹੱਥ ਲੱਗ ਗਿਆ ਜਾਂ ਸਾਡੇ ਧਾਰਮਿਕ ਸਥਾਨ ਨੂੰ ਹੱਥ ਲੱਗ ਗਿਆ, ਤੁਹਾਡੇ ਤੇ 3500 ਜੁਰਮਾਨਾ ਹੈ।
ਕਿਸੇ ਚੀਜ਼ ਨੂੰ।
ਉਹ ਵੀ ਪਤਾ ਨਹੀਂ ਬਾਅਦ ਚ ਕਿਵੇਂ ਖਹਿੜਾ ਛੱਡਣਗੇ।
ਬਰਾੜ। ਇੱਧਰ ਆਇਆ ਬਈ।
ਠੀਕ ਹੈ।
ਉਧਰ ਜਾਣ ਨਹੀਂ ਦਿੰਦੇ।
ਨਾ ਜਾਓ ਯਾਰ।
ਆਹ ਦੇਖ, ਇਹ ਕਹਿੰਦੇ ਸਾਡੇ ਕਿਸੇ ਜਗ੍ਹਾ ਨੂੰ ਇੱਥੇ ਹੱਥ ਲੱਗ ਗਿਆ 3500 ਰੁਪਏ।
ਨਾ ਨਾ ਨਾ, ਜਾ, ਮੈਂ ਤਾਂ ਮਿਲਿਆ ਆ, ਇਹਦਾ ਸੁਣਿਆ ਆਮ ਲੋਕਾਂ ਖਾਤਰ ਆ, ਮੈਂ ਤਾਂ ਇੱਥੇ ਮਿਲਦਾ ਗਿਲਦਾ ਰਹਿੰਦਾ।
ਤੂੰ ਤਾਂ ਰਹਿਣਾ ਕਰ ਤਾਂ ਲਿੰਕ ਵੱਡੇ।
ਮੰਗਿਆ ਮੈਂ ਇੱਥੇ।
ਆਪਾਂ ਹੁਣ ਇੱਥੇ ਉਹ ਬੰਦਾ ਵੀਰੇ ਜੋਗਿੰਗ ਕਰਨ ਨਾ ਅਸੀਂ ਪਹਾੜਾਂ ਪਹੂੜਾਂ ਤੇ ਆਈਦਾ, ਠੀਕ ਹੈ। ਹਾਂ, ਕੋਈ ਮਾੜੀਆਂ ਮੋਟੀਆਂ ਅਸੀਂ ਕਾਰਡੀਓ ਕਰਕੇ ਰਾਜੀ ਨਹੀਂ। ਸਾਡੀ ਰੂਹ ਸੰਤੁਸ਼ਟ ਨਹੀਂ ਹੁੰਦੀ ਮਾੜੀ ਮੋਟੀ ਕਾਰਡੀਓ ਕਰਕੇ।